ਬੁੱਧ ਕਿੰਨੀ ਦੂਰ ਹੈ, ਸ਼ੁੱਕਰ ਕਿੰਨੀ ਦੂਰ ਹੈ, ਧਰਤੀ ਕਿੰਨੀ ਦੂਰ ਹੈ, ਬੁੱਧ ਕਿੰਨੀ, ਅਰੁਣ, ਵਰੁਣ, ਯਮ ਕਿੰਨੀ ਦੂਰ ਹੈ, ਇਹਦੇ ਗ੍ਰਹਿ ਕਿੰਨੇ ਹਨ, ਇਹਦੇ ਉਪਗ੍ਰਹਿ ਕਿੰਨੇ ਹਨ, ਇਹਦੀ ਲੰਬਾਈ ਕਿੰਨੀ ਹੈ, ਇਹਦੀ ਚੌੜਾਈ ਕਿੰਨੀ ਹੈ, ਇਹ ਕੌਣ ਦੱਸ ਸਕਦਾ ਹੈ? ਅੱਜ ਅਸੀਂ ਕੀ ਸੋਚ ਰਹੇ ਹਾਂ ਕਿ ਇਹ ਸਾਨੂੰ ਸਾਇੰਸ ਨੇ ਖੋਜ ਕਰਕੇ ਦਿੱਤੀ ਹੈ। ਅਸੀਂ ਉਸ ਪਰਮਪਿਤਾ ਪਰਮਾਤਮਾ ਦੇ ਗ੍ਰੰਥਾਂ ਨੂੰ ਅਸੀਂ ਅੱਜ ਤੱਕ ਪੜ੍ਹ ਨਹੀਂ ਸਕੇ, ਸਾਨੂੰ ਵਾਲਮੀਕ ਤੋਂ ਬਿਨਾਂ ਕੇ ਕੁਝ ਪਤਾ ਨਹੀਂ ਲੱਗਾ। ਬਾਬਾ ਸਾਹਿਬ ਨੇ ਕਿਹਾ ਸੀ, अगर ਅਸੀਂ रामायण के सही तत्व को समझा होता तो आज हम भंगी बनकर न रह जाते। तो ਵਾਲਮੀਕ ਮਹਾਰਾਜ ਨੇ ਇਸ ਸੰਸਾਰ ਨੂੰ ਰਮਾਇਣ ਦੀ ਰਚਨਾ ਕਰਕੇ ਇਸ ਸੰਸਾਰ ਨੂੰ ਸੰਸਕ੍ਰਿਤ ਦਾ ਗਿਆਨ ਦਿੱਤਾ। ਰਿਸ਼ਤੇ ਨਾਤੇ ਸਭ ਜਿਹੜੇ ਉਹ ਵਾਲਮੀਕ ਮਹਾਰਾਜ ਤੋਂ ਚੱਲੇ ਔਰ ਸੋਲਾਂ ਸਿਮਰਤੀਆਂ ਲਿਖੀਆਂ, ਜਿਹਦੇ ਸੋਲਾਂ ਸਿਮਰਤੀਆਂ ਦੇ ਵਿੱਚ ਇਹ ਜਿਹੜਾ ਰਾਜ ਮਿਸਤਰੀ ਜੋ ਵੀ ਗਿਆਨ ਹੈ ਵਾਲਮੀਕ ਮਹਾਰਾਜ ਦੇ ਵਿੱਚ ਦਿੱਤਾ। ਇਸ ਸੰਸਾਰ ਨੂੰ ਜਿਹੜੇ ਚੌਦਾਂ ਵੇਦ ਹੈ, ਅਸੀਂ ਕਹਿੰਦੇ ਹਾਂ ਕਿ ਇਹਨਾਂ ਬ੍ਰਹਮਾ ਦੇ, ਕਿਸੇ ਬ੍ਰਹਮਾ ਦੇ ਵੇਦ ਦੇ ਨਹੀਂ, ਵਾਲਮੀਕ ਮਹਾਰਾਜ ਦੇ ਚਾਰੇ ਵੇਦ ਲਿਖੇ ਹੋਏ ਹਨ। ਇਹਨਾਂ 'ਚ ਜਿਹੜੀ ਸੱਠ ਪਰਸੈਂਟ ਬਾਣੀ ਹੈ ਇਹ ਵਾਲਮੀਕ ਮਹਾਰਾਜ ਦੀ ਆਪਣੀ ਹੈ ਔਰ ਚਾਲੀ ਪਰਸੈਂਟ ਇਹਨਾਂ ਨੇ ਗੰਦ ਭਰਿਆ ਹੋਇਆ ਇਹਨਾਂ ਗ੍ਰੰਥਾਂ ਵਿੱਚ। ਔਰ ਵਾਲਮੀਕ ਮਹਾਰਾਜ ਸ੍ਰਿਸ਼ਟੀ ਨੂੰ ਗਿਆਨ ਦਿੱਤਾ ਤੇ ਬਾਬਾ ਸਾਹਿਬ ਨੇ ਇੱਕ ਸਿੰਬਲ ਆਫ the knowledge, ਪੂਰੇ ਵਰਲਡ ਦੇ ਸਭ ਤੋਂ ਪੜ੍ਹੇ ਲਿਖੇ ਲੋਕ, ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਨ੍ਹਾਂ ਨੇ ਇਸ ਪੂਰੀ ਸ੍ਰਿਸ਼ਟੀ ਨੂੰ ਗਿਆਨ ਦਿੱਤਾ ਹੋਵੇ ਔਰ ਉਹਨਾਂ ਦੀ ਕੌਮ ਮਿੱਟੀ ਦੇ ਵਿੱਚ ਰੋਲੀ ਹੋਵੇ, ਉਹਨਾਂ ਨੂੰ ਗਿਆਨ ਨਾ ਹੋਵੇ, ਇਸ ਤੋਂ ਬਦਕਿਸਮਤੀ ਕੀ ਹੋ ਸਕਦੀ ਹੈ? ਇਸ ਕਰਕੇ ਅਸੀਂ ਇਸ ਚੀਜ਼ ਦਾ ਕਾਰਨ ਹੈ, ਹਜ਼ਾਰਾਂ ਸਾਲਾਂ ਤੋਂ ਸਾਡਾ ਕਾਰਨ ਇਹ ਰਿਹਾ ਹੈ ਕਿ ਸਾਡਾ ਜਿਹੜਾ ਰਾਜ ਦਾ ਖੰਡਿਤ ਹੋਣਾ, ਸਾਡੇ ਰਾਜ ਦਾ ਖੁੱਸਣਾ, ਕਿ ਕਿਤੇ ਨਾ ਕਿਤੇ ਸਾਡੇ ਰਾਜੇ ਜਿਹੜੇ ਇਕੱਠੇ ਨਹੀਂ ਰਹੇ, ਉਹਨਾਂ ਕੱਲੇ ਕੱਲੇ ਕਰਕੇ ਮਾਰਿਆ। ਅੱਜ ਵੀ ਅਸੀਂ ਜੇ ਇਸ ਦੇਸ਼ ਦੇ ਵਿੱਚ ਕੁਝ ਹਾਸਲ ਨਹੀਂ ਕਰ ਸਕਦੇ, ਸਰਕਾਰੀ ਅੰਕੜਿਆਂ ਦੇ ਅਨੁਸਾਰ ਕੱਲੇ ਵਾਲਮੀਕੀ ਚੌਦਾਂ ਕਰੋੜ ਹਨ। ਅਗਰ ਉਦਾਂ ਇਹ ਜਦੋਂ ਦੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਮਰਦਮਸ਼ੁਮਾਰੀ ਦੱਸਦੀ ਹੈ, ਅੱਜ ਘੱਟ ਤੋਂ ਘੱਟ ਤੁਸੀਂ ਤੀਹ ਕਰੋੜ ਦੇ ਕਰੀਬ ਹੋ। ਔਰ ਅਗਰ ਅਸੀਂ ਚਾਹੀਏ ਤਾਂ ਅਸੀਂ ਇਸ ਦੇਸ਼ 'ਚ ਇਕੱਲੇ ਸਰਕਾਰ ਬਣਾ ਸਕਦੇ ਹਾਂ। ਅੱਜ ਇਸ ਹਲਕੇ ਵਿੱਚ ਤੁਸੀਂ ਬੈਠੇ ਹੋਏ ਹੋ, ਅਸੀਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ। ਇੱਕ ਜਿਹਦੀ ਪੰਜ ਸੌ ਵੋਟ ਹੈ ਉਹਨੂੰ ਐਮਐਲਏ ਟਿਕਟ ਮਿਲ ਜਾਂਦੀ ਹੈ ਤੇ ਜਿਹਦੀ ਪਚਾਸੀ ਹਜ਼ਾਰ ਵੋਟ ਹੈ ਉਹ ਮੂੰਹ ਵੇਖ ਕੇ ਉਹਨਾਂ ਦੇ ਮਗਰ ਲੱਗੇ ਹੁੰਦੇ ਹਨ। ਟਾਈਗਰ ਸਾਹਿਬ, ਫਤਿਹ ਮਾਨ ਸਾਹਿਬ, ਇਸ ਹਲਕੇ ਵੱਲ ਧਿਆਨ ਦਿਓ। ਜੇਕਰ ਇਹ ਟਿਕਟ ਵਾਪਸ ਲੈਣੀ ਹੈ, ਕਿਉਂਕਿ ਮੈਂ ਇਸ ਦੇ ਵਿਰੁੱਧ ਪ੍ਰਚਾਰ ਕਰਨਾ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਡਾ ਨੁਕਸਾਨ ਕੀਤਾ ਹੈ। ਤੁਸੀਂ ਸਮਝਦੇ ਹੋ, ਸਾਢੇ ਬਾਰਾਂ ਪਰਸੈਂਟ ਤੇ ਸਭ ਕੁਝ ਸਾਡਾ ਖਾ ਗਏ, ਸਾਡੇ ਸਿਰ ਮਿੱਧਿਆ। ਅਗਰ ਉਹ ਅੱਜ ਸਾਢੇ ਬਾਰਾਂ ਪਰਸੈਂਟ ਉਦੋਂ ਤੱਕ ਹੁਣ ਤੱਕ ਮਿਲਦੀ ਤਾਂ ਅੱਜ ਅਸੀਂ ਇਸ ਗੁਰਬਤ ਦੇ ਵਿੱਚ ਨਾ ਹੁੰਦੇ, ਅੱਜ ਅਸੀਂ ਨੌਕਰੀਆਂ ਨਾ ਢੂੰਡਦੇ। ਇਸ ਕਰਕੇ ਇਹਨਾਂ ਨੂੰ ਕੋਈ ਸਾਡਾ ਇੱਥੇ ਕੋਈ ਰਿਸ਼ਤੇਦਾਰ ਨਹੀਂ ਹੈ। ਜਿਨ੍ਹਾਂ ਨੂੰ ਅਸੀਂ ਰਿਸ਼ਤੇਦਾਰ ਬਣਾਇਆ, ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲਾਂ ਤੋਂ ਧੋਖੇ ਦਿੱਤੇ ਹੈ। ਇਸ ਕਰਕੇ ਸਾਨੂੰ ਆਪਣੇ ਲਈ ਕੁਝ ਕਰਨਾ ਹੋਏਗਾ, ਸਾਨੂੰ ਆਪਣੀ ਲਾਈਨ ਵੱਡੀ ਕਰਨੀ ਹੋਏਗੀ। ਔਰ ਦੂਸਰੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ, ਜਿਵੇਂ ਆਰਐਸਐਸ ਨੇ ਇੱਕ ਆਪਣਾ ਸੰਘ ਬਣਾਇਆ ਹੈ, ਉਸ ਦੀਆਂ ਬਵੰਜਾ ਸੰਸਥਾਵਾਂ ਸਨ ਔਰ ਅੱਜ ਇਸ ਇਸ ਕਰਕੇ ਉਹਨਾਂ ਦੀਆਂ ਇੱਕ ਸੌ ਸੈਂਤੀ ਸੰਸਥਾਵਾਂ ਸੰਘ ਦੇ ਥੱਲੇ ਕੰਮ ਕਰ ਰਹੀਆਂ ਹਨ। ਔਰ ਸ਼੍ਰੋਮਣੀ ਕਮੇਟੀ ਦੇ ਥੱਲੇ ਸੈਂਤੀ ਸੰਸਥਾਵਾਂ ਸਨ ਔਰ ਸ਼੍ਰੋਮਣੀ ਕਮੇਟੀ ਦੇ ਥੱਲੇ ਹੁਣ ਇੱਕ ਸੌ ਦੇ ਕਰੀਬ ਸੰਸਥਾਵਾਂ ਕੰਮ ਕਰ ਰਹੀਆਂ ਹਨ, ਜਿਹਨੂੰ ਸ਼੍ਰੋਮਣੀ ਕਮੇਟੀ ਕਿਹਾ ਜਾਂਦਾ ਹੈ। ਔਰ ਇਸੇ ਤਰ੍ਹਾਂ ਅਸੀਂ ਇੱਕ ਪੂਰੇ ਵਰਲਡ ਦੇ ਵਿੱਚ ਪ੍ਰਯਾਸ ਕਰ ਰਹੇ ਹਾਂ।
ਬਹਿ ਜਾਓ ਯਾਰ ਇੱਕ ਮਿੰਟ, ਇੱਧਰ ਬੈਠੋ, ਇੱਧਰ ਆਣ ਕੇ।
ਮਾਤਾ ਬਹਿ ਜਾਓ, ਕੋਈ ਨਹੀਂ।
ਇੱਧਰ ਆ ਜਾਓ।
ਕੋਈ ਨਹੀਂ, ਇੱਕ ਟਾਈਮ ਹੋਇਆ।
ਇੱਕ ਪੂਰੇ ਵਰਲਡ ਦੇ ਵਿੱਚ ਅਸੀਂ ਪ੍ਰਯਾਸ ਦੇ ਵਿੱਚ ਲੱਗੇ ਹੋਏ ਹਾਂ ਕਿ ਇੱਕ ਸਮਾਜ ਦਾ ਇੱਕ ਬੋਰਡ ਬਣ ਜਾਏ, ਇਸ ਸਮਾਜ ਦਾ ਇੱਕ ਬੋਰਡ ਬਣੇ ਤੇ ਬੋਰਡ ਦੇ ਥੱਲੇ ਥੱਲੇ ਘੱਟ ਤੋਂ ਘੱਟ ਪਹਿਲੀ ਵਾਰ ਚੌਵੀ ਬੋਰਡ ਬਣ, ਹਰ ਇੱਕ ਬੰਦੇ ਨੂੰ ਆਪਣਾ ਆਪਣਾ ਕੰਮ ਮਿਲੇ ਔਰ ਸਾਡਾ ਜਿਹੜਾ ਸਾਰਾ ਸਮਾਜ ਦੂਜੇ ਸਮਾਜਾਂ ਦੀ ਤਰ੍ਹਾਂ ਇੱਕ ਸਰਕਾਰ ਦੀ ਤਰ੍ਹਾਂ ਬੈਠੇ, ਇੱਕ ਅਸੈਂਬਲੀ ਬੈਠੇ ਸਾਡੇ ਧਰਮ ਦੀ, ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ ਜਿਹੜਾ ਸਾਡਾ ਦਿਮਾਗ ਹੈ, ਜਿਹੜੇ ਲੋਕ ਜਿਵੇਂ ਫਤਿਹ ਮਾਨ ਸਾਹਿਬ, ਮੈਂ ਇਹਨਾਂ ਦੀ ਗੱਲ ਨੂੰ ਸਮਝ ਰਿਹਾ ਸੀ, ਇਦਾਂ ਦੇ ਲੋਕ, ਬੁੱਧੀਜੀਵੀ ਲੋਕ ਬੈਠ ਕੇ ਆਪਣੇ ਧਰਮ ਦੀ ਪਲੈਨਿੰਗ ਕਰਨ ਤਾਂ ਜਾ ਕੇ ਸਾਡਾ ਕੁਝ ਸੋਚ ਸਕਦਾ। ਜਦੋਂ ਤੱਕ ਅਸੀਂ ਬਾਬਾ ਯਸ਼ਪਾਲ ਕੱਲਾ ਜ਼ੋਰ ਲਾਏਗਾ, ਸਾਡੇ ਮਾਨ ਸਾਹਿਬ ਕੱਲੇ ਜ਼ੋਰ ਲਾਉਣਗੇ, ਸਾਰੇ ਤੁਸੀਂ ਕੱਲੇ ਕੱਲੇ ਜ਼ੋਰ ਲਾਉਂਦੇ ਰਹੋਗੇ ਤੇ ਜਿਹੜੇ ਕੌਮ ਦੇ ਸੁਪਨੇ ਕਦੇ ਨਹੀਂ ਪੂਰੇ ਹੋਣਗੇ। ਤਾਂ ਇਸ ਕਰਕੇ ਅੱਜ ਸਾਨੂੰ ਬੁੱਧੀਜੀਵੀ ਲੋਕਾਂ ਨੂੰ ਇਕੱਠੇ ਹੋ ਕੇ ਸਮਾਜ ਦਾ ਭਲਾ ਕਰਨ ਦੀ ਲੋੜ ਹੈ। ਇਸ ਦੇ ਨਾਲ ਮੈਂ ਰਜਾ ਲੈਂਦਾ ਕਿਉਂਕਿ ਸਮਾਂ ਨਹੀਂ ਹੈ। ਜੈ ਵਾਲਮੀਕੀ।